ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਆਪਾਂ ਜਾਂਦੇ ਸੀ ਅੱਜ ਕਿਸੇ ਪਾਸੇ, ਇੱਥੇ ਗਊਸ਼ਾਲਾ ਦੇ ਵਿੱਚ ਬਹੁਤ ਵਧੀਆ ਜ- ਲੱਗਿਆ ਮੈਨੂੰ। ਮੈਂ ਚੱਲ ਨਾਲ ਦਰਸ਼ਨ ਕਰਦੇ ਨੇ, ਦਿਖਾਉਣੇ ਆਪਣੇ ਯਾਰਾਂ ਦੋਸਤਾਂ ਨੂੰ ਕਿੰਨੀ ਸੋਹਣੀ ਜਗ੍ਹਾ ਬਣਾਈ ਹੋਈ ਹੈ ਗਊਸ਼ਾਲਾ ਦੀ। ਬਹੁਤ ਵਧੀਆ ਜਗ੍ਹਾ ਬਣਾਈ ਹੈ ਬਾਈ। ਨਾਲ ਪਾਣੀ ਪੂਣੀ ਪੀ ਕੇ ਆਉਣੇ ਆਪਾਂ। ਕੋਈ ਮੈਨੂੰ ਲੱਗਦਾ ਪ੍ਰੋਗਰਾਮ ਹੈ ਇੱਥੇ, ਡੀਜੇ ਡੂਜੇ ਧਰੇ ਪਏ ਨੇ, ਦੇਖਦੇ ਹਾਂ। ਹੈਲੋ, ਹਾਂਜੀ, ਆਹ ਦੇਖੋ ਕਿੰਨਾ ਵਧੀਆ ਪ੍ਰੋਗਰਾਮ ਹੈ ਬਾਈ। ਪਾਣੀ ਹਾਂਜੀ ਮੈਂ ਲੈ ਲੈਣਾ, ਚੱਲ ਕੋਈ ਨਾ। ਦੇਖੋ ਕਿੰਨਾ ਵਧੀਆ ਜਗ੍ਹਾ ਬਣਾਈ। ਗਊ ਉੱਧ- ਮਾਤਾ ਉਧਰ ਨੇ, ਗਊ ਉਧਰ ਰੱਖੀ।
ਨਹੀਂ। ਹਾਂ ਜੀ ਹਾਂ, ਸਾਹਮਣੇ ਸੂਈਆਂ ਹੋਈਆਂ, ਪਿਛਲੇ ਪਾਸੇ ਨੇ ਬਾਕੀ ਵਾਧੂ ਹੋਈਆਂ ਪੂਰੀ।
ਹੋਰ ਭਰੀ ਯਾਰ, ਅੱਜ ਪ੍ਰੋਗਰਾਮ ਸੀ ਕੋਈ?
ਨਾ, ਅੱਜ ਤੋਂ ਸਟਾਰਟ ਆ, ਕਥਾ ਹੋਇਆ ਕਰੂ ਹੁਣ।
ਅੱਛਾ।
ਰਾਮਨੌਮੀ ਹੋ ਰਹੀ ਆ।
ਅੱਛਾ, ਰਾਮਨੌਮੀ ਦੀ ਕਥਾ ਹੋਇਆ ਕਰੂ।
ਹਾਂ, ਸਤਾਈ ਤਰੀਕ ਨੂੰ ਭੋਗ ਪਊਗਾ, ਅੱਜ ਪਹਿਲਾ ਦਿਨ ਆ ਇਹ।
ਵਧੀਆ ਜਗ੍ਹਾ ਬਣਾਈ ਹੋਈ ਆ।
ਹੋਰ ਜੀ।
ਨਾ ਬਸ ਬਾਈ,
ਪਿੱਛੇ ਬਹੁਤ ਵੱਡਾ ਫੀਲਡ ਪਾਈ ਨੇ ਦੋ ਮਾਰ ਜਾ ਕੇ ਦੇਖੋ।
ਦੇਖ ਕੇ ਆਉਣੇ ਆ, ਮੈਂ ਤਾਂ ਵਧੀਆ ਲੱਗਿਆ ਯਾਰ।
ਮਗਰ ਦਾ ਬੜਾ ਵੱਡਾ ਸੈੱਟ ਹੈ ਜੀ ਪਸ਼ੂ ਵਾਲਾ।
ਠੀਕ ਹੈ, ਗਊਸ਼ਾਲਾ ਬਹੁਤ ਵਧੀਆ ਜਗ੍ਹਾ ਬਣਾਈ ਹੈਂ।
ਆਹ ਦੁੱਧ ਵਾਲੀ ਗਾਈਆਂ ਦਾ ਜੀ, ਆਹ ਦੁੱਧ ਵਾਲੀ ਗਾਈਆਂ ਦਾ ਸਾਹਮਣੇ।
ਇਹ ਇੱਧਰ ਦੁੱਧ ਵਾਲੀਆਂ, ਦੂਜੀਆਂ ਪਰਲੇ ਪਾਸੇ ਹੈ।
ਇਹ ਸਾਰੀ ਦੁੱਧ ਵਾਲੀਆਂ ਨੇ।
ਅੱਛਾ ਅੱਛਾ,
ਉੱਧਰ ਸਾਰਾ ਦੂਜਾ ਮਾਲ ਆ।
ਇੱਧਰ ਦੂਜਾ ਮਾਲ ਸਾਮਾਈ ਵਾਲਾ
ਹਾਂ ਹਾਂ।
ਆਹੀ ਵਧੀਆ ਯਾਰ। ਇਹ ਫਿਰ ਜੇ ਕੋਈ ਪਸ਼ੂ ਦੇ ਜਾਂਦਾ ਸੀ ਫਿਰ ਪ- ਪੈਸੇ ਪੂਸੇ ਵੀ ਲੈਂਦੇ ਆ?
ਕਿਵੇਂ ਜੀ?
ਜੇ ਕੋਈ ਪਸ਼ੂ ਸਾਡੇ ਆਂਦਾ ਉਰੇ
ਨਾ ਨਾ।
ਵੈਸੇ ਹੀ ਸਾਂਭਦੇ ਆ?
ਹਾਂ। ਕੋਈ ਸ਼ਾਮ ਉਹ ਕਮੇਟੀ ਬਣੀ ਹੋਈ ਆ।
ਕਮੇਟੀ ਬਣੀ ਹੋਊ ਹੈ ਨਾ।
ਕੋਈ ਤੰਗ ਪਸ਼ੂ ਆ ਕੋਈ।
ਆਹ ਕੋਈ ਜਿਵੇਂ ਵੱਡੇ ਟੁੱਕੇ ਫਿਰਦੇ ਹੁੰਦੇ ਨੇ।
ਹਾਂ ਹਾਂ ਹਾਂ। ਹੋਰ।
ਇਹ ਜਗ੍ਹਾ ਵੀ ਖਾਸੀ ਆ ਯਾਰ ਨਾ।
ਹਾਂ, ਆ ਪਾਰਕਿੰਗ ਬਣਾ ਲੱਗੇ ਆ।
ਹੂੰ।
ਉਹ ਵੱਡਾ ਸ਼ੈੱਡ ਆ। ਆ ਗਾਈਆਂ ਪੂਰੇ ਰੱਖਣੇ ਖੁੱਲੇ ਆ।
ਆਹ ਦੇਖੋ ਕਿੰਨੇ ਕੁ ਪਸ਼ੂ ਹੋਣਗੇ ਸਾਰੇ ਵੀ?
ਪਸ਼ੂ ਹੋਣਗੇ ਇਹ
ਇਹਦਾ ਮਤਲਬ ਚਾਰ ਪੰਜ ਸੌ ਪਸ਼ੂ ਹੋ ਯਾਰ ਹਨਾ।
ਨਾ ਨਾ, ਸੱਤ ਅੱਠ ਸੌ ਗਾਈਆਂ ਜੀ।
ਸੱਤ ਅੱਠ ਸੌ। ਦੁੱਧ ਵਾਲੀਆਂ ਕਿੰਨੀਆਂ ਹਰੀਆਂ?
ਦੁੱਧ ਵਾਲੀਆਂ ਤਾਂ ਇੱਧਰ ਨੇ ਜੀ।
ਆਹੋ, ਕਿੰਨੀਆਂ ਹੋਣਗੀਆਂ ਉਹ?
ਉਹ ਤਾਂ ਹੋਣਗੇ ਸੱਤਰ ਅੱਸੀ ਗਾਈਆਂ ਤਾਂ ਹੋਣਗੀਆਂ ਪੰਜਾਹ ਸੱਠ।
ਵਧੀਆ ਯਾਰ ਹਨਾ। ਪਿੰਡਾਂ 'ਚ ਬਣਾ ਤਾਂ ਲੈਂਦੇ ਨੇ ਪਰ ਉਨੀ ਸਮਾਈ ਨਹੀਂ ਹੁੰਦੀ, ਤੇ ਸ਼ਹਿਰਾਂ ਦੇ ਵਿੱਚ ਥੋੜ੍ਹਾ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਉੱਭਾ।
ਉੱਪਾ ਆ ਮਾਨਸਾ ਤੋਂ।
ਹੂੰ। ਮੈਂ ਇੱਧਰ ਆਇਆ ਸੀ, ਮੈਂ ਕਿਹਾ ਯਾਰ ਮੈਂ ਦੇਖ ਕੇ ਜਾਂਦਾ ਯਾਰ ਅੱਜ।
ਨਾ ਨਾ।
ਆਹ ਰਸਤਾ ਨਿਕਲ ਜੂ ਬਾਹਰ।
ਇਹਦਾ ਉੱਧਰ ਹੈ ਜੀ।
ਸੜਕ ਤੇ ਜਾਂਦਾ ਨਾ। ਦੇਖੋ ਕਿੰਨਾ ਵਧੀਆ ਬਣਾਇਆ ਹੋਇਆ, ਕਮੇਟੀ ਬਣੀ ਹੋਈ ਹੈ। ਚਲ ਆਪਾਂ ਇਹ ਬਾਹਰ ਦੀ ਨਿਕਲ ਜਾਂਦੇ ਹਾਂ। ਇੱਧਰ ਰਸਤਾ ਹੋਰ ਬਸ ਬਾਹਰ ਜਾਣ ਨੂੰ, ਇੱਧਰ ਗਊਆਂ ਨੇ ਰੱਖੀਆਂ ਹੋਈਆਂ ਤੇ ਉੱਧਰ ਆਪਾਂ ਤੁਹਾਨੂੰ ਦਿਖਾਈ ਦਿੱਤਾ ਪਰੇ। ਇਹ ਸਾਈਡ ਤੋਂ ਦੀ ਇਹਨਾਂ ਦਾ ਗੋਹਾ ਕੂੜਾ ਸੁੱਟ ਦਿੰਦੇ ਉੱਧਰ। ਚਲੋ ਠੀਕ ਹੈ ਬਾਈ, ਓਕੇ।